ਲਓ ਜੀ ਵੀਰੇ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਬਹੁਤ ਵੱਡੇ ਮੇਲੇ ਦੀ ਅਪਡੇਟ ਤੁਹਾਨੂੰ ਦੇਣ ਜਾ ਰਹੇ ਹਾਂਗੇ, ਮੁੱਲਾਪੁਰ ਬੱਕਰੀਆਂ ਦਾ ਮੇਲਾ, ਜੋ ਕਿ ਇਸ ਵਾਰ ਦੂਜਾ ਮੇਲਾ ਆ ਰਿਹਾ, ਉਹਦੀ ਬਾਬਤ ਆਪਾਂ ਗੱਲਬਾਤ ਕਰਾਂਗੇ। ਬਹੁਤ ਸਾਰੇ ਵੀਰ ਆਪਣੇ ਨਾਲ ਇਸ ਸਮੇਂ ਮੌਜੂਦ ਨੇਗੇ, ਰਿਆਸਤ ਅਲੀ ਜੀ ਮੌਜੂਦ ਨੇਗੇ, ਬਾਈ ਮੂਸਾ ਹੋਰੀ ਜੀ ਆਏ ਨੇਗੇ, ਆਪਣੇ ਰਾਏ ਸਾਹਿਬ ਆਏ ਨੇ, ਪ੍ਰਿੰਸੀਪਲ ਸਾਹਿਬ ਆਏ ਨੇ, ਹੋਰ ਵੀ ਕਾਫੀ ਜਾਣੇ ਜਾਣ ਕੇ ਨਾਮਵਰ ਸ਼ਖਸੀਅਤ ਆਪਣੇ ਨਾਲ ਮੌਜੂਦ ਨੇਗੀਆਂ। ਆਪਾਂ ਮੇਲੇ ਦੀ ਡੇਟ ਆ ਜਿਹੜੀ ਉਹ ਤੁਹਾਨੂੰ ਦੱਸ ਰਹੇ ਹਾਂ ਵੀ ਕਦੋਂ ਆਉਣੀ ਆ। ਬਹੁਤ ਵੱਡਾ ਇਸ ਮਤਲਬ ਵਾਰ ਮੇਲੇ ਦਾ ਜਿਹੜਾ ਬਜਟ ਆ ਉਹ ਹੋਣ ਜਾ ਰਿਹਾ। ਮੁਕਾਬਲੇ ਕਿਸ ਤਰ੍ਹਾਂ ਦੇ ਹੋਣਗੇ, ਕਿਹੜੇ ਹੋਣਗੇ, ਉਹ ਤੁਹਾਨੂੰ ਆਪਾਂ ਸਾਰਾ ਕੁਝ ਦੱਸ ਦਿਆਂਗੇ। ਬਾਈ ਰਿਆਸਤ ਖਾਨ ਜੀ ਆਪਾਂ ਨੂੰ ਸਾਰੀ ਡਿਟੇਲ ਦੇਣਗੇ। ਬਾਈ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਬਾਈ ਤਰਸੇਮ ਬਾਈ ਜਿਵੇਂ ਤੁਸੀਂ ਦੱਸ ਹੀ ਦਿੱਤਾ ਵੀ ਐਤਕੀ ਜਿਹੜਾ ਪਿਛਲੀ ਵਾਰੀ ਵੀ ਆਪਣਾ ਮੇਲਾ ਹੋਇਆ, ਐਤਕੀ ਜਿਹੜਾ ਮੇਲਾ ਹੋਊਗਾ ਉਦੋਂ ਵੀ ਜਾਣੀ ਕਿ ਹੁੰਮ ਹੁਮਾ ਕੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਇਹਦੇ ਵਿੱਚ ਖਰਚਾ ਵੀ ਆਪਣਾ ਜ਼ਿਆਦਾ ਵਾ ਔਰ ਵਧੀਆ ਤੋਂ ਵਧੀਆ ਆਪਾਂ ਨਾਮ ਰੱਖਾਂਗੇ।
ਜੀ। ਹੂੰ ਓਕੇ ਜੀ।
ਇਹ ਤਰਸੇਮ ਬਾਈ ਜੀ, ਬਾਕੀ ਸਾਰੇ ਮਾਸ਼ਾਅੱਲਾ ਬੰਦੇ ਆਪਣੇ ਕੋਲ ਆਏ ਹੋਏ ਆ। ਇਹ ਮੇਲੇ ਕਿਉਂ ਰੱਖੇ ਜਾਂਦੇ ਆ? ਸਾਨੂੰ ਵੱਡਾ ਜਿਹੜਾ ਕਾਰਨ ਆ, ਜਿਹੜਾ ਬੱਕਰੀ ਪਾਲਣ ਦੇ ਕਿੱਤੇ ਨੂੰ ਪ੍ਰਮੋਟ ਕਰਨ ਵਾਸਤੇ ਇਹ ਮੇਲੇ ਰੱਖੇ ਜਾਂਦੇ ਆ।
ਹੂੰ ਓਕੇ ਜੀ, ਓਕੇ।
ਕਿਉਂਕਿ ਜਿਹੜਾ ਇਹ ਬੱਕਰੀ ਪਾਲਣ ਦਾ ਕਿੱਤਾ ਨਾ, ਇਹਨੂੰ ਹੁਣ ਤਾਂ ਚਲੋ ਬਹੁਤ ਵਧੀਆ ਮੰਨਣ ਲੱਗ ਗਏ। ਪਹਿਲਾਂ ਵਾਲੇ ਜਿਹੜੇ ਸਮੇਂ ਦੇ ਵਿੱਚ ਇਹਨੂੰ ਬਹੁਤ ਉਹ ਸਮਝਦੇ ਹੁੰਦੇ ਸੀ ਵੀ ਬੱਕਰੀ ਦਾ ਉਹ ਰੱਖੇ ਜਿਹਦੇ ਘਰੇ ਮੰਨ ਕੇ ਚੱਲ ਆਪਾਂ ਹੁਣ ਕਹਿ ਨਹੀਂ ਸਕਦੇ ਵੀ ਬਿਲਕੁਲ ਮਾੜਾ ਬੰਦਾ ਬੱਕਰੀ ਰੱਖੇ। ਇਸ ਵਕਤ ਜਿਹੜੀ ਬੱਕਰੀ ਦੀ ਕੀਮਤ ਆਪਾਂ ਨੈਟ ਦੇ ਜ਼ਰੀਏ ਲੋਕਾਂ ਨੂੰ, YouTube ਦੇ ਜ਼ਰੀਏ ਜਾਂ ਸੋਸ਼ਲ ਮੀਡੀਆ ਦੇ ਜ਼ਰੀਏ ਸਭ ਨੂੰ ਪਤਾ ਲੱਗ ਗਿਆ ਵੀ ਬੱਕਰੀ ਕੀ ਚੀਜ਼ ਆ।
ਹੂੰ
ਇਹਦੇ ਬਾਰੇ ਇੰਟਰੋ ਕਰਾਉਣਾ ਕੋਈ ਜ਼ਰੂਰੀ ਨਹੀਂ ਹੈ ਵੀ ਬੱਕਰੀ ਦੀ ਕੀਮਤ ਇੰਨੀ ਆ ਜਾਂ ਬੱਕਰੀ ਦੇ ਆਹ ਗੁਣ ਆ।
ਹੂੰ
ਇਹ ਜਿਹੜਾ ਮੇਲਾ ਹੁੰਦਾ ਵਾ, ਇਹ ਬੱਕਰੀ ਪਾਲਣ ਦੇ ਕਿੱਤੇ ਨੂੰ ਪ੍ਰਮੋਟ ਕਰਨ ਵਾਸਤੇ ਹੁੰਦਾ ਵਾ ਵੀ ਆਪਾਂ ਨੂੰ ਬਰੀਡ ਕਿਹੋ ਜਿਹੀ ਰੱਖਣੀ ਚਾਹੀਦੀ ਆ। ਇਹ ਮੇਲੇ ਦੇ ਜ਼ਰੀਏ ਸਾਡਾ ਕੋਈ ਐ ਨਹੀਂ ਹੈ। ਆ ਸਾਰੇ ਪਾਲੀ ਵੀਰ ਆਪਣੇ ਕੋਲ ਖੜੇ ਆ, ਬਾਈ ਸ਼ਿੰਗਾਰ ਜੀ ਆ, ਸੱਤਾ ਜੀ ਆ, ਰਾਏ ਸਾਹਿਬ ਖੜੇ ਆ, ਬਾਈ ਜੀ ਮੂਸਾ ਜੀ ਖੜੇ ਆ, ਔਰ ਮਾਸ਼ਾਅੱਲਾ ਬਾਈ ਮੱਖਣ ਆ, ਇਹ ਵੀ ਬਾਹਰ ਮਾਲ ਭੇਜਦੇ ਆ।
ਹੂੰ
ਜਿੰਨੇ ਪਾਲੀ ਵੀ ਖੜੇ ਆ, ਵਪਾਰੀ ਵੀ ਖੜੇ ਆ ਸਾਰੇ ਇੱਥੇ। ਇਹ ਮੈਂ ਇਹ ਇਹਦੇ ਮੇਲੇ ਦੇ ਜ਼ਰੀਏ ਆਪਾਂ ਨੂੰ ਮੇਨ ਮਕਸਦ ਕੀ ਆ, ਲੋਕਾਂ ਨੂੰ ਪਤਾ ਲੱਗਿਆ ਆਪਾਂ ਨੂੰ ਬਰੀਡ ਕਿਹੜੀ ਰੱਖਣੀ ਚਾਹੀਦੀ ਆ।
ਹੂੰ
ਕਈ ਵਾਰ ਕੀ ਹੁੰਦਾ ਵਾ ਵੀ ਫਾਰਮ ਇਹ ਇੱਕ ਰੁਜ਼ਗਾਰ ਹੈ, ਇੱਕ ਬਿਜ਼ਨਸ ਹੈ, ਇਹ ਖੋਲਣ ਦੇ ਵਿੱਚ ਕਈ ਵਾਰ ਬੰਦਾ ਮਾਰ ਖਾ ਜਾਂਦਾ ਕਿ ਪਤਾ ਨਹੀਂ ਲੱਗਦਾ ਕਿਹੜੀ ਚੀਜ਼ ਆਪਾਂ ਨੂੰ ਪਾਉਣੀ ਆ।
ਹੂੰ ਹੂੰ
ਵੀ ਹੁਣ ਜਦੋਂ ਮੇਲੇ ਦੇ ਵਿੱਚ ਜਾਨਵਰ ਲੈ ਕੇ ਆਉਣਗੇ, ਉਹਦੇ ਵਿੱਚ ਬਰੀਡ ਦੇ ਵਿੱਚ ਸੁਧਾਰ ਹੋਊਗਾ ਵੀ ਸਾਡੇ ਜਾਨਵਰ ਸਾਨੂੰ ਕਿਹੋ ਜਿਹੇ ਰੱਖਣੇ ਚਾਹੀਦੇ ਆ, ਸਾਡੀ ਪੱਠ ਫੇਲ ਹੋ ਗਈ, ਇਹ ਕਾਹਤੋਂ ਫੇਲ ਹੋਈ, ਜਾਂ ਕੋਈ ਨੰਬਰਾਂ 'ਚ ਆ ਗਈ, ਉਹ 'ਚ ਕੀ ਗਾਉਣਾ ਦੇਖਦੇ ਆ ਸਾਰੇ। ਔਰ ਨਾਲ ਨਾਲ ਇੱਕ ਇਹ ਇਹ ਮੇਲੇ ਦੇ ਵਿੱਚ ਐਕਤੀ ਅਸੀਂ ਇਹ ਵੀ ਕੰਮ ਕਰਾਂਗੇ, ਜਿਹਦੀ ਵੀ ਕੋਈ ਪੱਠ ਜਾਂ ਬੱਕਰਾ ਕੱਢਿਆ ਜਾਊਗਾ ਉਹਦਾ ਰੀਜਨ ਵੀ ਦੱਸਿਆ ਜਾਊਗਾ ਵੀ ਕਿਉਂ ਕੱਢਿਆ ਗਿਆ।
ਠੀਕ ਹੈ ਜੀ।
ਔਰ ਜਿਹਦੀ ਕੋਈ ਨੰਬਰ ਦੇ ਵਿੱਚ ਪੱਠ ਆਊਗੀ, ਉਹ ਵੀ ਨਾਲ ਨਾਲ ਅਸੀਂ ਜ਼ਰੂਰ ਦੱਸਾਂਗੇ ਵੀ ਇਹ ਨੰਬਰਾਂ ਦੇ ਵਿੱਚ ਇਹਦਾ ਆਉਣ ਦਾ ਕਾਰਨ ਕੀ ਹੈ।
ਹੂੰ ਮੇਲਾ ਵੈਸੇ ਕਦੋਂ ਰੱਖਿਆ ਗਿਆ ਹੈਗਾ?
ਇਹ ਮੇਲਾ ਤਰਸੇਮ ਬਾਈ ਅਸੀਂ ਸਾਡੇ ਕੋਲ ਬਾਬਾ ਜੀ ਨੇ ਵੀ ਆ ਜਾਣਾ ਚਾਰ ਤਰੀਕ ਨੂੰ।
ਠੀਕ ਹੈ ਜੀ।
ਦਸੰਬਰ ਦੇ ਮਹੀਨੇ ਵਿੱਚ।
ਤੇ ਇਹ ਜਿਹੜਾ ਇਕੱਤੀ ਦਸੰਬਰ ਨੂੰ ਅਸੀਂ ਡੇਟ ਫਿਕਸ ਕਰ ਦਿੱਤੀ ਆ ਮੀਟਿੰਗ ਦੇ ਨਾਲ।
ਓਕੇ
ਬਾਕੀ ਜਿਹੜੀ ਜਦੋਂ ਬਾਬਾ ਜੀ ਆ ਜਾਣਗੇ, ਇੱਕ ਥੋੜੀ ਵੱਡੀ ਮੀਟਿੰਗ ਰੱਖੀ ਜਾਊਗੀ ਜਿਹਦੇ ਵਿੱਚ ਸਾਰੇ ਜਿੰਨੇ ਵੀ ਬੱਕਰੀ ਪਾਲਣ ਦਾ ਕਿੱਤਾ ਕਰਨ ਵਾਲੇ ਆ, ਪਾਲੀ ਔਰ ਵਪਾਰੀ, ਸਾਰੇ ਵੀਰਾਂ ਨੂੰ ਇੱਥੇ ਜਮ੍ਹਾਂ ਕੀਤਾ ਜਾਊਗਾ।
ਹੂੰ।
ਉਹਦੇ ਵਿੱਚ ਜੋ ਪਿਛਲੇ ਮੇਲੇ ਦੇ ਵਿੱਚ ਕੋਈ ਕਮੀ ਰਹਿ ਗਈ ਹੋਵੇ, ਆਉਣ ਵਾਲੇ ਮੇਲੇ 'ਚ ਆਪਾਂ ਕੀ ਐਡ ਕਰਨਾ, ਉਹਨਾਂ ਚੀਜ਼ਾਂ ਦੇ ਬਾਰੇ, ਉਹ ਇਨਾਮਾਂ ਦਾ ਵੇਰਵਾ, ਵੱਡੇ ਇਨਾਮ ਘੱਟੋ ਘੱਟ ਛੇ ਸੱਤ ਲੱਖ ਰੁਪਏ ਦੇ ਅਸੀਂ ਇਨਾਮ ਰੱਖਣੇ ਇਸ ਮੇਲੇ ਦੇ ਵਿੱਚ।
ਹੂੰ ਹੂੰ। ਹੂੰ। ਓਕੇ।
ਬਈ ਉਹਦੇ ਵਿੱਚ ਐਡ ਕਰਨ ਵਾਸਤੇ ਇੱਕ ਦੂਜੇ ਨਾਲ ਰਾਏ ਸਲਾਹ ਕੀਤੀ ਜਾਊਗੀ ਤਰਸੇਮ ਬਾਈ।
ਠੀਕ ਹੈ ਜੀ।
ਹਾਂਜੀ, ਯਾਨੀ ਕਿ ਵੱਧ ਤੋਂ ਵੱਧ ਹੁਣ ਬਾਈ ਆਪਣੇ ਨਾਲ ਪਹੁੰਚੇ ਆ, ਰਾਏ ਸਾਹਿਬ ਆਏ ਹੋਏ ਆ ਔਰ ਨਾਲ ਸਾਡੇ ਆ ਸੱਤਾ ਬਾਈ ਜੀ ਆ, ਸਾਡੇ ਕਮੇਟੀ ਦੇ ਪ੍ਰਧਾਨ ਬਾਈ ਜੀ ਮੂਸਾ ਜੀ ਬਿਰਸਾ ਗੋਟ ਫਾਰਮ, ਰਵਿੰਦਰ ਬਾਈ ਬੋਪਰ ਆਏ ਸਾਡੇ ਮੇਨ ਪ੍ਰਧਾਨ ਆ, ਕੈਨੇਡਾ ਤੋਂ ਆ, ਔਰ ਟਿੰਮੀ ਬਾਈ ਬਿਰਸਾ ਗੋਟ ਫਾਰਮ ਵਾਲੇ ਹੋ ਗਏ, ਔਰ ਬੱਬੂ ਮੱਝੂ ਵਾਲਾ ਹੋ ਗਿਆ, ਹੋਰ ਵੀ ਜਿਨ੍ਹਾਂ ਦੇ ਨਾਮ ਜਿਹੜੇ ਆਪਣੇ ਇਹ ਸਾਡੇ ਮੇਲਾ ਕਮੇਟੀ ਦੇ ਪ੍ਰਧਾਨ ਆ ਬੰਦੇ, ਜਿਹੜੇ ਮੂਹਰੇ ਬੰਦੇ ਆ।
ਹਾਂ। ਠੀਕ ਹੈ ਜੀ। ਹੂੰ। ਹੂੰ। ਠੀਕ ਹੈ ਜੀ।
ਇੱਕ ਇਹ ਵੀ ਕੀਤਾ ਜਾਊਗਾ ਵੀ ਜਿਹੜੇ ਮੇਲੇ ਦੇ ਵਿੱਚ ਜਦੋਂ ਡਾਕਟਰ ਵਗੈਰਾ ਪਸ਼ੂ ਛਾਂਟਣਗੇ ਤਾਂ ਇਹ ਜਿਹੜੇ ਦਸ ਮੈਂਬਰੀ ਕਮੇਟੀ ਬਣੀ ਹੈ ਸਾਡੀ, ਇਹ ਵਿੱਚ ਹੋਊਗੀ, ਮੌਜੂਦ ਹੋਊਗੀ।
ਓਕੇ।
ਕੋਈ ਵੀ ਕਿਸੇ ਦੇ ਨਾਲ ਪੱਖਪਾਤ ਨਹੀਂ ਕੀਤਾ ਜਾਊਗਾ ਵੀ ਕੋਈ ਕਹਦੇ ਵੀ ਆਹ ਸਾਡੀ ਪੱਠ ਕੱਢ ਦਿੱਤੀ, ਕੋਈ ਰੌਲਾ।
ਹੂੰ।
ਪਹਿਲੇ ਵੀ ਇੱਕ ਬਹੁਤ ਵੱਡਾ ਵਧੀਆ ਹੋਇਆ ਵੀ ਪਿਛਲੇ ਮੇਲੇ ਸਾਡੇ ਨਾਲ ਕਿਸੇ ਨੇ ਉਹ ਨਹੀਂ ਹੋਇਆ, ਕਿਸੇ ਨਾਲ ਧੱਕਾ ਨਹੀਂ ਹੋਇਆ, ਕੋਈ ਬੰਦਾ ਕਹਿ ਨਹੀਂ ਸਕਦਾ।
ਹੂੰ।
ਇੱਕ ਦੋ ਕੰਪਲੇਂਟ ਆਈਆਂ, ਉਹਨਾਂ ਨੂੰ ਦੱਸ ਦਿੱਤਾ ਗਿਆ ਵੀ ਹਾਂ ਹੁਣ ਬਾਈ ਨੇ ਨਾ ਦਸ ਬੱਕਰੀਆਂ ਪਾਈਆਂ ਸੀ ਬਾਈ ਨੇ।
ਠੀਕ ਹੈ ਹੂੰ।
ਗੱਲ ਕਰਦੇ ਐਕਤੀ ਵੀ ਬਹੁਤ ਵਧੀਆ ਜਾਨਵਰ ਪਾਊਗਾ ਇਹ।
ਹੂੰ।
ਕਈ ਵਾਰ ਐਂ ਹੁੰਦਾ ਅਗਲਾ ਕਹਿੰਦਾ ਜੇ ਸਾਡੇ ਪੰਜ ਜਾਨਵਰ ਪੰਜ ਹੀ ਕੱਢ ਦਿੱਤੇ, ਦੋ ਉਹਨਾਂ ਨੂੰ ਸਮਝਾਇਆ ਗਿਆ ਵੀ ਤੁਹਾਡੇ ਇਸ ਗੱਲ ਨੂੰ ਕਾਰਨ ਕੱਢਿਆ।
ਹੂੰ। ਠੀਕ ਹੈ।
ਐਕਤੀ ਵੀ ਇਹ ਹੋਊਗਾ, ਕੱਲ ਨੂੰ ਆਪਾਂ ਨੂੰ ਕੋਈ ਐਂ ਨਹੀਂ ਕਹਿ ਸਕਦਾ, ਦਸ ਬੰਦਿਆਂ ਨੂੰ ਐਂਟਰ ਕਰਨ ਦਾ ਮਤਲਬ ਇਹ ਆ ਵੀ ਕੋਈ ਬੰਦਾ ਆਪਾਂ ਨੂੰ ਐਂ ਨਹੀਂ ਕਹਿੰਦਾ ਵੀ ਸਾਡੇ ਜਾਨਵਰ ਇਸ ਕਰਕੇ ਸਾਨੂੰ ਕੱਢ ਦਿੱਤੇ ਗਏ।
ਹੂੰ। ਓਕੇ।
ਠੀਕ ਹੈ ਨਾ? ਵੱਧ ਤੋਂ ਵੱਧ ਆਪਦੇ ਜਾਨਵਰਾਂ ਨੂੰ ਤਿਆਰੀ ਕਰਨੀ ਸ਼ੁਰੂ ਕਰ ਦਿਓ, ਸਾਹਮਣੇ ਸ਼ੁਰੂ ਕਰ ਦਿੱਤੋ ਵੀ ਇੱਕ ਤਾਂ ਕਈ ਵਾਰ ਇਹ ਹੁੰਦਾ ਵੀ ਸਿੰਗ ਟੁੱਟਿਆ ਕਿਸੇ ਦਾ, ਵੀ ਪਸ਼ੂ ਦੇ ਕਈ ਵਾਰ ਪੈਰ ਨਾ ਖਰਾਬ ਹੋਵੇ, ਔਰ ਆ ਪਸ਼ੂਆਂ ਨੂੰ ਨਵਾ ਧਵਾ ਕੇ ਕਈ ਵਾਰ ਅਗਲਾ ਕਹਿੰਦਾ ਚਿਚੜੀਆਂ ਲੱਗੀਆਂ ਹੋਈਆਂ ਸੀ, ਸਾਡਾ ਜੀ ਸਾਡੀ ਤਾਂ ਪੱਠ ਬਹੁਤ ਵਧੀਆ ਸੀ, ਚਿਚੜੀਆਂ ਨਹੀਂ ਦੇਖ ਰਹੇ, ਉਹਦੇ ਸਿੱਕਰੀ ਨਹੀਂ ਦੇਖ ਰਹੇ, ਜਾਂ ਮੰਨ ਕੇ ਚੱਲ ਉਹਦਾ ਸਿੰਗ ਭਰਿਆ ਉਹ ਵੀ ਨਹੀਂ ਦੇਖ ਰਹੇ, ਉਹ ਨੰਬਰ ਕੱਟੇ ਜਾਣਗੇ ਜੀ।
ਹੂੰ। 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 ਠੀਕ ਹੈ। ਠੀਕ ਹੈ। ਯਾਨੀ ਕਿ ਉਹਦੇ ਨੰਬਰ ਕੱਟੇ ਜਾਣਗੇ।
ਆ ਸਾਫ਼ ਸਾਫ਼ ਗੱਲ ਦੱਸਦੇ ਆ, ਕਿਸੇ ਦਾ ਸਿੰਗ ਭਰਿਆ ਹੋਇਆ ਉਹਨੂੰ ਦੱਸਿਆ ਉਹ ਬਰੀਡ ਤੇਰੀ ਚੰਗੀ ਆ, ਪਰ ਆਹ ਨੰਬਰਾਂ ਤੋਂ ਤੇਰੀ ਵੀ ਆਹ ਪੱਠ ਖਰਾਬ ਹੋ ਖਰਾਬ ਹੋ ਗਈ।
ਠੀਕ ਹੈ। ਹੂੰ। ਠੀਕ ਹੈ, ਯਾਨੀ ਕਿ ਨੰਬਰਾਂ ਪਿੱਛੇ ਰਹਿ ਗਏ।
ਕਈ ਵਾਰ ਪੈਰ ਹੀ ਖਰਾਬ ਆ ਕਿਸੇ ਦੇ, ਖੌਰ ਹੀ ਖਰਾਬ ਆ।
ਹੂੰ।
ਇਹ ਸਾਰੀਆਂ ਚੀਜ਼ਾਂ ਦਾ ਕਿਉਂ ਦੋ ਤਿੰਨ ਮਹੀਨੇ ਪਹਿਲਾਂ ਪਹਿਲਾਂ ਕਿਉਂ ਦੱਸਿਆ ਗਿਆ ਵੀ ਦੋ ਤਿੰਨ ਮਹੀਨੇ ਇਸ ਲਈ ਦੱਸਿਆ ਗਿਆ, ਇਹ ਸਾਰੀਆਂ ਚੀਜ਼ਾਂ ਦਾ ਧਿਆਨ ਕਰਕੇ ਆਪਦੇ ਜਾਨਵਰਾਂ ਨੂੰ ਲੈ ਕੇ ਆਉਣਾ ਇੱਥੇ।
ਹੂੰ। ਯਾਨੀ ਕਿ ਹੁਣ ਤਿਆਰੀ ਵਿੱਢ ਦੋ ਬਈ, ਮੇਲਾ ਬਹੁਤ ਜਲਦੀ ਨੇੜੇ ਆ ਰਿਹਾ। ਬਸ ਹੁਣ ਤਰੀਕ ਤਾਂ ਰੱਖ ਹੀ ਦਿੱਤੀ ਹੈ, ਕਹਿੰਦੇ ਵੀ ਧਰਿਆ ਹੋਇਆ ਵਿਆਹ ਜਲਦੀ ਨੇੜੇ ਆ ਜਾਂਦਾ, ਉਵੇਂ ਹੀ ਮੇਲਾ ਜਲਦੀ ਨੇੜੇ ਆ ਗਿਆ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹੋਰ ਕੋਈ ਖਾਸ ਗੱਲਬਾਤ?
ਖਾਸ ਗੱਲਬਾਤ ਆ ਬਾਈ ਜੀ ਆਪਣੇ ਨਾਲ ਸ਼ਿੰਗਾਰ ਜੀ ਆਏ ਹੋਏ, ਇਹਨਾਂ ਨਾਲ ਵੀ ਗੱਲਬਾਤ ਹੋਵੇ, ਹੋਰ ਵੀ ਬਾਈਆਂ ਨਾਲ ਗੱਲਬਾਤ ਹੋਵੇ।
ਹਾਂਜੀ। ਲੈ ਬਾਕੀ ਤਾਂ ਸਾਰੇ ਬਾਈ ਲਗਭਗ ਮੇਲੇ ਬਾਰੇ ਜਾਣਦੇ ਹੈਗੇ। ਤੁਸੀਂ ਕੀ ਕਹਿੰਦੇ ਹੋ ਸੰਗਾਰ ਖਾਨ ਜੀ ਫਿਰ ਮੇਲੇ ਬਾਬਤ? ਪਹਿਲਾਂ ਮੇਲਾ ਕਿਵੇਂ ਰਿਹਾ ਸੀਗਾ?
ਬਹੁਤ ਵਧੀਆ ਹੋਇਆ ਜੀ, ਬਹੁਤ ਚੰਗਾ ਹੀ ਹੋਇਆ।
ਨਜ਼ਾਰਾ ਆ ਗਿਆ ਸੀਗਾ?
ਹਾਂ ਹਾਂ, ਵਧੀਆ ਹੋਇਆ।
ਐਸੇ ਇਸ ਵਾਰ ਬਾਈ ਨੱਚਣ ਟੱਪਣ ਦਾ ਪ੍ਰਬੰਧ ਕੀਤਾ ਜਾਊਗਾ ਪੂਰਾ, ਕਿਉਂਕਿ ਠੰਡ ਦੇ ਦਿਨ ਹੋਣਗੇ।
ਪੂਰਾ ਨਹੀਂ, ਕੋਈ ਨਾ ਕੋਈ ਕਰਾਂਗੇ ਕਰਾਂਗੇ
ਠੀਕ ਹੈ ਨਾ? ਲੈ ਵੀ ਸਾਰੇ ਬਾਈਆਂ ਦਾ ਧੰਨਵਾਦ ਕਰਦੇ ਆਂਗੇ ਆਪਾਂ ਜਿੰਨੇ ਹੀ ਬਾਈ ਪਹੁੰਚੇ ਨੇਗੇ। ਲਗਭਗ ਇਸ ਵਾਰ ਸਾਰੀਆਂ ਕੈਟਾਗਰੀਆਂ, ਕਿਉਂ ਬਾਈ? ਬੀਟਲ ਦੇ ਵਿੱਚ ਸਾਰੀਆਂ ਕੈਟਾਗਰੀਆਂ, ਨੈਸ਼ਨਲ ਪੱਧਰ ਦਾ ਮੇਲਾ ਜਿਹੜਾ ਇਕੱਤੀ ਦਸੰਬਰ ਨੂੰ ਹੋਣ ਜਾ ਰਿਹਾ ਹੈਗਾ, ਤੇ ਤੁਸੀਂ ਵੱਧ ਤੋਂ ਵੱਧ ਆਪਣੇ ਜਾਨਵਰ ਤਿਆਰ ਕਰਕੇ ਮੇਲੇ ਦੇ ਵਿੱਚ ਲੈ ਕੇ ਆਉਣੇ ਨੇਗੇ।
ਸਾਰੀਆਂ ਕੈਟਾਗਰੀਆਂ ਜੀ। ਹਾਂਜੀ ਹਾਂ ਬਾਬਾ, ਲੈ ਬਾਬਾ ਕੀ ਕਹਿੰਦਾ ਦੇਖੋ ਜੀ।
ਆ ਇਸ ਸਮੇਂ ਕਿਉਂਕਿ ਬਾਬਾ ਸੁਰਿੰਦਰ ਸਿੰਘ ਜੀ ਖਾਲਸਾ ਬਾਹਰ ਨੇ,
ਇੱਕ ਵਜੇ ਕੈਨੇਡਾ ਦੇ ਵਿੱਚੋਂ ਇੱਕ ਵਜੇ ਕੈਨੇਡਾ ਚੋਂ ਲਾਏ ਉਹ ਹੋਇਆ ਹੋਇਆ ਆਪਣੇ
ਕੈਨੇਡਾ ਦੇ ਵਿੱਚ ਰਾਤ ਨੂੰ ਇੱਕ ਵਜੇ ਬੈਠੇ ਨੇਗੇ, ਕਹਿੰਦੇ ਰਾਤ ਦੇ ਇੱਕ ਵਜੇ ਬੈਠੇ। ਕੀ ਸੁਝਾਅ ਦੇਣਾ ਚਾਹੁੰਦੇ ਨੇ ਆਪਾਂ ਤੁਹਾਨੂੰ ਸੁਣਾਉਂਦੇ ਹਾਂ।
ਨਾਲੇ ਮੈਂ ਉਹਨੂੰ ਕਿਹਾ ਸੀਗਾ ਢਾਈ ਵਜੇ ਉੱਠ ਖੜੀ ਪਾਠੀਆਂ ਨੂੰ।
ਬਾਬਾ ਜੀ ਦੱਸਿਓ ਕੀ ਸੁਝਾਅ ਦੇਣਾ ਚਾਹੁੰਦੇ ਹੋ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੇ ਹੀ ਪਾਲੀ ਤੇ ਵਪਾਰੀ ਵੀਰਾਂ ਦਾ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਚੋਂ, ਤੇ ਜਿਹੜੇ ਕਿ ਇਹ ਮੁੱਲਾਪੁਰ ਦੀ ਮੰਡੀ ਨੂੰ ਆਪਣੀ ਮੰਡੀ ਸਮਝਦੇ ਹੋਏ ਹਰ ਸ਼ਨੀਵਾਰ ਨੂੰ ਪਹੁੰਚਦੇ ਨੇ। ਬਾਕੀ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਵੀ ਪਿਛਲੇ ਮੇਲੇ ਨਾਲੋਂ ਬਹੁਤ ਵੱਡੇ ਇਨਾਮ ਦਿੱਤੇ ਜਾਣਗੇ। ਜਿਹੜੇ ਸਾਡੇ ਰਵਿੰਦਰ ਬਾਈ ਜੀ, ਟਿੰਮੀ ਬਾਈ ਜੀ ਤੇ ਬਰਮੀ ਵਾਲੇ ਬਾਈ ਜੀ ਸਾਡੇ ਇੰਗਲੈਂਡ ਵਾਲੇ, ਇਹ ਸਾਡੇ ਨਾਲ ਜੁੜੇ ਨੇ ਤੇ ਬਹੁਤ ਵੱਡਾ ਮੇਲੇ ਵਿੱਚ ਬਦਲ ਆਵੇਗਾ। ਤੇ ਬਾਕੀ ਮੈਂ ਪਹਿਲਾਂ ਵੀ ਦੱਸਿਆ ਵੀਰਾਂ ਨੂੰ ਕਿ ਜਿਹੜੀਆਂ ਕਮੀਆਂ ਮਾੜੀਆਂ ਮੋਟੀਆਂ ਕੋਈ ਰਹਿ ਗਈ ਇੱਕਾ ਦੁੱਕੀ ਪਿਛਲੇ ਮੇਲੇ ਤੇ, ਉਹ ਵੀਰਾਂ ਦੀ ਸਾਰਿਆਂ ਦੀ ਮੀਟਿੰਗ ਸੱਦੀ ਜਾਊਗੀ, ਜਿੱਦਾਂ ਰਿਆਸਤ ਅਲੀ ਨੇ ਕਿਹਾ। ਤੇ ਇੱਕ ਮੈਂ ਤੁਹਾਨੂੰ ਹੋਰ ਖੁਸ਼ੀ ਵਾਲੀ ਗੱਲ ਦੱਸ ਦਿਆਂ ਕਿ ਇੱਕ ਨਾਮ ਨਹੀਂ ਵਧਿਆ, ਇਸ ਵਾਰ ਤਿੰਨ ਨਾਮ ਹੋਰ ਵਧੇ ਨੇ। ਪਹਿਲਾਂ ਤਾਂ ਖੀਰਿਆਂ ਦੀਆਂ ਦੋ ਕੈਟਾਗਰੀਆਂ ਵਧਾ ਦਿੱਤੀਆਂ ਗਈਆਂ, ਤੇ ਉਸ ਤੋਂ ਬਾਅਦ ਜਿਹੜਾ ਅਸੀਂ ਆਲ ਓਵਰ ਚੈਂਪੀਅਨ ਅੱਗੇ ਇੱਕ ਇੱਕ ਮਾਲਕ ਕੱਢਿਆ ਸੀ, ਐਂਕੀ ਅਸੀਂ ਦੋ ਕੱਢਣੇ ਆ, ਬੱਕਰੀਆਂ ਚੋਂ ਅਲੱਗ ਤੇ ਬੱਕਰਿਆਂ ਦੇ ਵਿੱਚੋਂ ਅਲੱਗ।
ਠੀਕ ਹੈ ਜੀ।
ਤੇ ਇਹ ਸਾਰੇ ਵੀਰ ਆਪੋ ਆਪਣਾ ਧਿਆਨ ਰੱਖਣ, ਵੱਧ ਤੋਂ ਵੱਧ ਜਾਨਵਰ ਲੈ ਕੇ ਆਉਣ। ਤੇ ਇਕੱਤੀ ਦਸੰਬਰ ਯਾਦ ਕਰ ਲਓ ਵੀ ਇਕੱਤੀ ਦਸੰਬਰ ਨੂੰ ਬਿਲਕੁਲ ਮੇਲਾ ਐਨ ਤਿਆਰ ਬਰ ਤਿਆਰ ਆ। ਸਮਝ ਲਓ ਵੀ ਤੁਹਾਡੇ ਬੂਹੇ ਤੇ ਹੁਣ ਜੰਜ ਆਉਣ ਵਾਲੀ ਵਾਲਾ ਕੰਮ ਆ, ਜਿਵੇਂ ਕਹਿੰਦੇ ਵੀ ਆਪਾਂ ਦਿਨ ਬੰਨ੍ਹ ਦਿੱਤੇ ਨੇ, ਤੇ ਸਾਰੇ ਵੀਰ ਤਿਆਰੀ ਕਰ ਲਓ। ਤੇ ਬਾਕੀ ਜਿਹੜੀਆਂ ਗੱਲਾਂ ਨੇ ਆਪਾਂ ਬਹਿ ਕੇ ਕਰਾਂਗੇ ਜਲਦੀ। ਮੈਂ ਚਾਰ ਦਸੰਬਰ ਨੂੰ ਤੁਹਾਡੇ ਕੋਲ ਆ ਜਾਣਾ ਵਾ, ਤੇ ਉਸ ਤੋਂ ਬਾਅਦ ਆਪਾਂ ਬਹਿ ਕੇ ਸਾਰੇ ਮੀਟਿੰਗ ਕਰਾਂਗੇ। ਮੈਂ ਬਾਈ ਤਰਸੇਮ ਸਿੰਘ ਜੀ ILTI Lana, ਜਿਹੜੇ ਸਾਡੇ ਲੌਂਗੋਵਾਲ ਤੋਂ ਮੰਡੀ ਨੂੰ ਪੂਰੇ ਦੇਸ਼ ਆਉਂਦੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦੇ ਆ।
ਰਾਜੂ ਦਿੜਬਾ ਗੋਟ ਫਾਰਮ
ਦੂਸਰੇ ਚੈਨਲ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦੇ ਆ ਜਿਹੜੇ ਆਉਂਦੇ ਨੇ, ਤੇ ਸਾਰੇ ਸੇਵਾਦਾਰਾਂ ਦਾ, ਜਿੰਨੀਆਂ ਮਾਈਆਂ ਬੀਬੀਆਂ ਲੰਗਰ ਦੀ ਸੇਵਾ ਕਰਦੀਆਂ, ਸਭ ਦਾ ਧੰਨਵਾਦ ਕਰਦੇ ਆ। ਤੇ ਮੰਡੀ ਨੂੰ ਇਸੇ ਤਰ੍ਹਾਂ ਹੀ ਤੁਸੀਂ ਕਾਮਯਾਬ ਰੱਖਣਾ ਵਾ, ਇਹ ਤੁਹਾਡੀ ਆਪਣੀ ਮੰਡੀ ਆ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਠੀਕ।
ਲਈ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ। ਸਾਰੀ ਗੱਲਬਾਤ ਉਹਨਾਂ ਨੇ ਦੱਸਦੀ ਵੀ ਲੰਗਰ ਚਾਹ ਪਾਣੀ ਦਾ ਫੁੱਲ ਪ੍ਰਬੰਧ ਰਹੂਗਾ, ਨਾਮ ਵੱਡੇ ਹੋਣਗੇ, ਜਿਹੜੇ ਆਲ ਓਵਰ ਚੈਂਪੀਅਨ ਹੋਣਗੇ ਇਸ ਵਾਰ ਨਾਮ ਵੱਧ ਹੋਣਗੇ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਹੋਊਗੀ ਡਿਟੇਲ ਤੁਹਾਨੂੰ ਦਿੰਦੇ ਰਹਾਂਗੇ।
ਇਨਾਮਾਂ ਦਾ ਵੇਰਵਾ ਮੇਰਾ।
ਫਿਲਹਾਲ ਨੋਟ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।